ਕਾਉਂਸਲਰ ਜੋ ਉਹਨਾਂ ਨਾਲ ਹੈ ਨੇ, ਉਹ ਵੀ ਹੁਣ ਆ ਗਏ ਨੇ। ਉਹ ਸਾਰੇ ਅ, ਧੰਨਵਾਦ ਕਰਦੇ ਪਏ ਨੇ ਆਪਣੇ ਆਪਣੇ ਤਰੀਕੇ ਦੇ ਨਾਲ।
ਪੰਦਰਾਂ ਮਿੰਟ ਦੇ ਵਿੱਚ ਪਹੁੰਚ ਰਹੇ ਆ।
ਤੇ ਇੱਥੇ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਇਕੱਤਰ ਹੋਣਾ ਸ਼ੁਰੂ ਕਰ ਦਿੱਤਾ ਹੈ ਤੇ
ਜਿਹੜੀ ਲੀਡ ਆ ਰਹੀ ਹੈ ਲਗਾਤਾਰ ਆਮ ਆਦਮੀ ਪਾਰਟੀ ਜਿੱਤ ਹਾਸਲ ਕਰ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਜਸ਼ਨ ਮਨਾਇਆ ਜਾ ਰਿਹਾ?
ਇਹ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ ਜਿਹੜਾ ਵਿਕਾਸ ਪੁਰਸ਼ ਨਾਲ ਜਾਣੇ ਜਾਂਦੇ ਆ, ਉਹਨਾਂ ਦੀ ਜਿੱਤ ਆ। ਕੇਜਰੀਵਾਲ ਸਾਹਿਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਨ੍ਹਾਂ ਨੇ ਬਹੁਤ ਵੱਡੇ ਜਿਹੜੇ ਆ ਪੰਜ- ਪਿਛਲੇ ਸਾਢੇ ਤਿੰਨਾਂ ਸਾਲਾਂ ਤੋਂ ਤੋਹਫੇ ਦੇ ਰਹੇ ਆ ਆਪਣੀ ਪੰਜਾਬ ਨੂੰ, ਉਹਨਾਂ ਦੀ ਜਿੱਤ ਆ, ਜਿਹਦੇ ਵਿੱਚ ਨੌ ਛੇ ਸੌ ਯੂਨਿਟ ਬਿਜਲੀ ਦੇ ਆਉਂਦੇ ਆ, ਜਿਹੜਾ ਹੈਲਥ ਇੰਸ਼ੋਰੈਂਸ ਫ੍ਰੀ ਆ। ਇਹ ਇੱਕ ਤੇ ਇੱਕ ਯਾਰਾ ਹੁੰਦੇ ਆ ਵਿਕਾਸ ਪੁਰਸ਼ ਸਰਦਾਰ- ਸਰਦਾਰ ਹਰਮੀਤ ਸਿੰਘ ਜੀ ਸੰਧੂ ਤੇ ਆਮ ਪਾਰਟੀ ਵਿਕਾਸ ਜਿਹੜਾ ਕਰਾ ਰਹੀ ਲਗਾਤਾਰ। ਇਹ ਇੱਕ ਬਹੁਤ ਵੱਡਾ ਕੰਬੀਨੇਸ਼ਨ ਜਿਹੜਾ ਵਾ ਹੁਣ ਤਰਨਤਾਰਨ ਹਲਕੇ ਨੂੰ ਮਿਲਣ ਜਾ ਰਿਹਾ, ਜਿਹਦੇ ਨਾਲ ਹਨੇਰੀਆਂ ਆਉਣਗੀਆਂ ਵਿਕਾਸ ਦੀਆਂ।
ਕਿਸ ਤਰ੍ਹਾਂ ਜਸ਼ਨ ਮਨਾਏ ਜਾਣਗੇ, ਕਿਵੇਂ ਦੀ ਤਿਆਰੀਆਂ ਹੋਣਗੀਆਂ?
ਭੰਗੜੇ ਪਾਏ ਜਾਣਗੇ, ਲੱਡੂ ਖਾਧੇ ਜਾਣਗੇ।